ਸਾਰੀ ਜਿਹੜਾ ਗੁਰਦਾਸਪੁਰ ਦਾ ਰਹਿਣਾ ਰਾਂ ਆ ਸਾਡੇ ਵੀਰ ਜੀ ਨੂੰ ਸਮਾਤਰ ਕਿਸਾਨ ਨੇ ਇਹਨਾਂ ਨੇ 200 ਕਾ ਟਰਾਲੀ ਸੀ ਟਰਾਲੀ ਘਾਡੇ ਦੇ ਕੋਲ 2 ਕਨੇ ਪਹਿਲੀ ਸਾਰੀ ਤੇ ਬਾਕੀ ਨਾਲ ਮੋਲ ਲਿਆ ਰੀਪਰ ਹੀ ਇਹਦੇ ਕੋਲ ਬਚਾਰੇ ਕੋਲ ਅੱਛਾ ਜੀ ਤੇ ਇਧਰੋਂ ਬੰਗਵਣੀਆਂ ਲੋ ਆਈ ਅੱਗ ਅੱਛਾ ਜੀ ਉਹ ਸਾਰੀ ਸਾਡੇ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਸਾਰੀ ਦੀ ਸਾਰੀ ਟਰਲੀ ਜਿਹੜੀ ਆ ਉਹ ਸੜ ਕੇ ਸੁਆਹ ਗਈ ਹੈ ਮੈਂ ਚਾਹੁੰਦੇ ਹਾਂ ਡਿਵੀਜ਼ਨ ਵੀ ਆਈ ਆ ਮੌਕੇ ਤੇ ਹੀ ਹਾਂਜੀ ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਤਰ ਸਾਣਿਆਂ ਤੇ ਇਹਦੀ ਵੱਸ ਵਾਦ ਜਿਹੜੀ ਆ ਮਜਦਕ ਕੀ ਦੀ ਜਾਪੀ। ਨਹੀਂ ਅਰੇ ਹੋਈ ਹੈ ਜੀ ਗੱਲ ਬੰਗਵਾਲੀਆਂ ਨੂੰ ਆਗਾਈ ਆ। ਹਾਂਜੀ ਤੇ ਅਸੀਂ ਪਿੰਡੋਂ ਆਉਂਦੇ ਆ ਤੇ ਆਉਂਦਿਆਂ ਨੂੰ ਸਾੜਨ ਵਗ ਲੱਗੀ ਆ ਤੇ 100 110 ਹੁਣ 120 ਵਾਲੀਆਂ ਹੁਣ ਇੱਥੇ ਕੀ ਆ ਤੇ ਨਾੜ ਮੁੱਲ ਲਿਆ ਜੀ। ਨਾੜ ਮੁੱਲ ਲਿਆ ਜੀ। ਸਾਰੀ ਲੂਸ ਗਈ ਹੈ ਜੀ। ਸਾਰੀ ਲੂਸ ਗਈ। ਗਰੀਬ ਦੀ ਕੋਈ ਸ਼ਹਾਦਾ ਕਰੀ ਜਾਏ। ਇਹ ਹੁਣ ਵੇਖੋ ਵੀ ਹੁਣ ਕਿਦਾਂ ਕੋਈ ਰਿਸ਼ਤੇਦਾਰ ਕੋਈ ਮੰਗਣੀ ਪੈਣੀ ਹੈ ਚਾਹੇ ਕਿਤੇ ਮੋਹ ਲੈਣੀ ਕੋਈ ਭਾਵੀਆਂ ਪੰਜੀਆਂ ਮਿੰਡਾਂ ਹੀ ਪਹੁੰਚ ਗਏ ਆ ਤੇ ਮੇਰਾ ਨਾਮ ਸਾਗਰ ਸ਼ਰਮਾ ਵਾ ਨਾਲ ਮੇਰੇ ਫਾਇਰਮੈਨ ਆ ਸੰਦੀਪ ਸਿੰਘ ਤੇ ਡਰਾਈਵਰ ਆ ਪ੍ਰਦੀਪ ਕੁਮਾਰ ਤੇ ਮੌਕੇ ਤੇ ਆਪਾਂ ਪਹੁੰਚ ਗਏ ਆ ਜੱਡੀਆਂ ਆਪਾਂ ਲਾ ਰਹੇ ਆ ਬਾਰ-ਬਾਰ ਪਾਣੀ ਮਾਰ ਰਹੇ ਆ ਤੇ ਕੰਪੂ ਆ ਰਹੇ ਆ ਅੱਗ ਬਹੁਤ ਜ਼ਿਆਦਾ ਵਾ ਸਾਰੇ ਨੁਕਸਾਨ ਹੋ ਗਿਆ ਨੁਕਸਾਨ ਬਹੁਤ ਹੋ ਗਿਆ ਕਿੰਨੀਆਂ ਟਰਾਲੀਆਂ ਨੁਕਸਾਨ ਹੋਇਆ ਜੀ ਜੀ ਵਾਦੀ ਆ ਜੀ So, तो जिनी जल्दी आ सकते ही इंडिया क्राइम न्यूज जुलम के खिलाफ जंग आप देख रहे हैं इंडिया क्राइम न्यूज